ਹਾਂਜੀ ਦੋਸਤੋ, ਸਵਾਗਤ ਹੈ ਸਭਨਾਂ ਦਾ। ਅੱਜ ਆਪਾਂ ਜਿਹੜੀ ਕਹਾਣੀ ਪੜ੍ਹ ਰਹੇ ਹਾਂ ਉਹਦਾ ਨਾਂ ਹੈ ਬਿਲਗੇ ਵਾਲੀ ਮਾਂ ਅਤੇ ਇਸ ਦੇ ਲੇਖਕ ਹਨ ਜਿੰਦਰ ਜੀ। ਲਓ ਫਿਰ ਸ਼ੁਰੂ ਕਰਦੇ ਹਾਂ ਜੀ ਕਹਾਣੀ ਬਿਲਗੇ ਵਾਲੀ ਮਾਂ। ਬਾਹਰਲਿਆਂ ਦੇ ਨਾਲ ਨਾਲ ਘਰਦਿਆਂ ਨੂੰ ਵੀ ਅਚੰਭਾ ਹੋਇਆ ਸੀ ਕਿ ਮਾਂ ਦੀ ਅਰਥੀ ਦੇ ਨਾਲ ਇੰਨੇ ਜ਼ਿਆਦਾ ਲੋਕ ਕਿੱਦਾਂ ਆ ਤੁਰੇ ਸਨ। ਉਹਦੀਆਂ ਦੋਹੇਂ ਧੀਆਂ ਨੂੰ ਜਿੱਥੇ ਆਪਣੀ ਮਾਂ ਦੇ ਤੁਰ ਜਾਣ ਦੇ ਗਮ ਨੇ ਆ ਘੇਰਿਆ ਸੀ, ਉੱਥੇ ਇਸ ਤੋਂ ਵੀ ਜ਼ਿਆਦਾ ਉਹਨਾਂ ਨੂੰ ਇਹ ਚਿੰਤਾ ਲੱਗੀ ਸੀ ਕਿ ਗੁਜ਼ਾਰੇ ਜੋਗੇ ਬੰਦੇ ਤੇ ਜਨਾਨੀਆਂ ਵੀ ਇਕੱਠੇ ਹੋਣਗੇ ਕਿ ਨਹੀਂ। ਇਸੇ ਲਈ ਉਹ ਆਪਣੇ ਨਾਲ ਪੂਰੀ ਦੀ ਪੂਰੀ ਮਕਾਨ ਲੈ ਕੇ ਆਈਆਂ ਸਨ। ਉਹਨਾਂ ਫੋਨ ਤੇ ਮਾਮੇ ਨੂੰ ਜ਼ੋਰ ਪਾ ਕੇ ਕਿਹਾ ਸੀ, ਸਾਰਿਆਂ ਨੂੰ ਫੋਨ ਕਰ ਦਿਓ, ਅਸੀਂ ਵੀ ਕਰ ਰਹੀਆਂ। ਅਰਥੀ ਦੇ ਮਗਰ ਮਗਰ ਤੁਰਦਿਆਂ ਲੋਕਾਂ ਨੇ ਅਗਾਂਹ ਨੂੰ ਤਾਂ ਦੇਖਣਾ ਹੀ ਸੀ, ਪਿਛਾਂਹ ਨੂੰ ਮੁੜ ਮੁੜ ਕੇ ਵੀ ਦੇਖ ਰਹੇ ਸਨ। ਉਹ ਇਹ ਅੰਦਾਜ਼ਾ ਲਾ ਰਹੇ ਸਨ ਕਿ ਇਸ ਪਿੱਛੇ ਚੂੜ ਸਿੰਘ ਦੇ ਸਾਂਝ ਸੰਬੰਧ ਸੀ ਜਾਂ ਉਸ ਦੇ ਮੁੰਡੇ ਦੇ ਤਰਲੋਕ ਦਾ। ਮੁੰਡੇ ਦੀ ਘੱਟ ਸੰਭਾਵਨਾ ਸੀ, ਕਿਉਂ ਜੋ ਉੱਥੇ ਬੁੱਢਿਆਂ ਤੇ ਬੁੱਢੀਆਂ ਦੀ ਗਿਣਤੀ ਜ਼ਿਆਦਾ ਸੀ। ਅੱਧਾ ਕੁ ਜਵਾਬ ਤਾਂ ਉਹਨਾਂ ਦੇ ਪਾਸੇ ਦੇ ਜਰਨੈਲ ਸਿੰਘ ਨੇ ਦੇ ਦਿੱਤਾ, ਜਿਹੜੇ ਬੰਦੇ ਆਪਣੇ ਅਸੂਲਾਂ ਤੇ ਜਿਉਂਦੇ ਨੇ ਉਹੀ ਬੰਦੇ ਹੁੰਦੇ ਨੇ, ਐਵੇਂ ਮਰੂ ਮਰੂ ਕਰੀ ਜਾਣਾ ਕਿੱਥੋਂ ਦਾ ਜਿਉਣਾ ਹੁੰਦਾ। ਚੂੜ ਸਿਉਂ ਦੀ ਮਾਂ ਨੇ ਸਾਡੀ ਪੱਤੀ ਲਈ ਇਹ ਮਿਸਾਲ ਪੈਦਾ ਕਰਤੀ ਕਿ ਰੰਡੇਪਾ ਕਿੱਦਾਂ ਕੱਟੀਦਾ ਹੈ। ਧੀਏ, ਉੱਜੜੇ ਹੋਏ ਲੋਕਾਂ ਨੂੰ 100 ਮੁਸੀਬਤਾਂ ਝੱਲਣੀਆਂ ਪੈਂਦੀਆਂ। ਪਟਵਾਰੀ ਨਾਲ ਆਏ ਬਾਊ ਨੇ ਪੁੱਛਿਆ ਸੀ, ਭੈਣ ਜੀ ਤੁਹਾਡੀ ਜਾਤ ਕੀ ਹੈ? ਮੈਂ ਦੱਸ ਦਿੱਤਾ ਸੀ, ਰਾਜਪੂਤ ਸੁਨਿਆਰ। ਉਹਨੇ ਉਲਟਾ ਪੁੱਛਿਆ, ਰਾਜਪੂਤ ਜਾਂ ਸੁਨਿਆਰ? ਮੈਂ ਫੇਰ ਕਿਹਾ ਸੀ, ਨਹੀਂ ਅਸੀਂ ਰਾਜਪੂਤ ਸੁਨਿਆਰ ਹੁੰਨੇ ਹਾਂ। ਬਾਊ ਖਿਝ ਗਿਆ ਸੀ ਤੇ ਬੋਲਿਆ ਸੀ, ਦੇਖੋ ਜੀ, ਰਾਜਪੂਤ ਜਾਤ ਅੱਡ ਹੁੰਦੀ ਹੈ, ਸੁਨਿਆਰ ਅੱਡ, ਤੁਸੀਂ ਦੋਵੇਂ ਇਕੱਠੀਆਂ ਕਰੀ ਜਾਂਦੇ ਹੋ। ਮੈਂ ਤਾਂ 100 ਦੀ ਇੱਕ ਸੁਣਾ ਦਿੱਤੀ, ਭਾਈ ਅਸੀਂ ਰਾਜਪੂਤ ਸੁਨਿਆਰ ਹੁੰਦੇ ਹਾਂ, ਬਾਕੀ ਤੂੰ ਜਾਣ ਤੇਰਾ ਕੰਮ ਜਾਣੇ। ਮੈਨੂੰ ਤੇਰੇ ਬਾਬੇ ਨੇ ਇਹੀ ਦੱਸਿਆ ਸੀ, ਪਿਛਲੇ 50-60 ਸਾਲਾਂ ਤੋਂ ਮੈਂ ਇਹੀ ਮੰਨਦੀ ਆ ਰਹੀ ਸਾਂ। ਤੇਰਾ ਬਾਬਾ ਤਾਂ ਰੌਲਿਆਂ ਵੇਲੇ ਰਾਹ 'ਚ ਹੀ ਪੂਰਾ ਹੋ ਗਿਆ ਸੀ। ਚੂੜ ਨੂੰ ਹਿੱਕ ਨਾਲ ਲਾਈ ਮੈਂ ਬਿਲਗੇ ਆ ਗਈ। ਜੱਦੀ ਘਰ ਤਾਂ ਪਹਿਲਾਂ ਹੀ ਜੱਟਾਂ ਨੇ ਸਾਂਭ ਰੱਖਿਆ ਸੀ। ਮੈਂ ਭੱਠੇ ਵਾਲਿਆਂ ਦੇ ਘਰ ਕੁਛ ਮਹੀਨੇ ਕੱਟੇ, ਫੇਰ ਰਹਿਮੇ ਦੇ ਖਾਲੀ ਕੀਤੇ ਅਲਫ ਕੱਚੇ ਘਰ ਨੂੰ ਸਾਂਭ ਲਿਆ। ਬੜੇ ਔਖੇ ਵੇਲੇ ਸੀ ਉਹ। ਲਾਇਲਪੁਰ ਆ ਕੇ ਹੁਕਮ ਹੋਇਆ ਕਿ ਮਿਲਟਰੀ ਟਰੱਕਾਂ 'ਚ ਸਿਰਫ ਔਰਤਾਂ ਤੇ ਬੱਚੇ ਹੀ ਜਾ ਸਕਦੇ ਨੇ। ਚੂੜ ਉਦੋਂ 12-13 ਸਾਲਾਂ ਦਾ ਸੀ। ਇੱਕ ਫੌਜੀ ਨੇ ਉਸ ਨੂੰ ਬਾਹੋਂ ਫੜ ਕੇ ਹੇਠਾਂ ਉਤਾਰ ਦਿੱਤਾ। ਮੇਰੇ ਕਾਲਜੇ ਨੂੰ ਧੂਹ ਪਈ, ਜਾਨ ਔਖੀ ਕੜਿੱਕੀ 'ਚ ਫਸ ਗਈ। ਮਾਂ ਆਪਣੇ ਪੁੱਤ ਨੂੰ ਕਿੱਦਾਂ ਛੱਡ ਸਕਦੀ ਸੀ? ਫੌਜੀ ਅੱਗੇ ਪਿੱਛੇ ਹੋਇਆ ਤਾਂ ਮੈਂ ਉਸ ਨੂੰ ਫੇਰ ਟਰੱਕ ਚੜ੍ਹਾ ਲਿਆ ਤੇ ਆਪਣੇ ਘੱਗਰੇ 'ਚ ਲੁਕੋ ਲਿਆ।
ਬਿਲਗੇ ਆ ਕੇ ਰੋਟੀ ਪਾਣੀ ਦਾ ਕੋਈ ਵਸੀਲਾ ਨਹੀਂ ਸੀ। ਭਰਿਆ ਭਰਾਇਆ ਘਰ-ਬਾਰ ਛੱਡ ਕੇ ਆਉਣਾ ਪਿਆ ਸੀ। ਮੈਂ ਤਾਂ ਤੁਰਨ ਲੱਗੀ ਤੇੜ ਦੇ ਕੱਪੜੇ ਹੀ ਲਿਆਈ ਸੀ। ਗਹਿਣਾ ਸੋਨਾ ਤੇਰੇ ਬਾਬੇ ਕੋਲ ਸੀ, ਜਿਹੜਾ ਕਿ ਉਸ ਦੀ ਮੌਤ ਦੇ ਨਾਲ ਹੀ ਪਰਾਇਆ ਹੋ ਗਿਆ। ਮੈਂ ਇਕੱਲੀ ਸਾਂ, ਨਾ ਕੋਈ ਭੈਣ ਨਾ ਭਾਈ, ਨਾ ਕੋਈ ਨੇੜਲਾ ਸ਼ਰੀਕ ਨਾ ਭਾਈਚਾਰਾ, ਨਾ ਹੀ ਕਿਸੇ ਨਾਲ ਬਹੁਤੀ ਮਿਲਵਰਤਨ ਵਾਲੀ ਸਾਂਝ। ਚੂੜ ਅਜੇ ਛੋਟਾ ਸੀ। ਮੈਂ ਦੋ ਮੱਝਾਂ ਰੱਖ ਲਈਆਂ, ਇਹਨਾਂ ਦੇ ਆਸਰੇ ਦੋਹਾਂ ਜੀਆਂ ਦੀ ਰੋਟੀ ਚੱਲ ਪਈ। 2 ਸਾਲਾਂ ਬਾਅਦ ਮੈਂ ਚੂੜ ਨੂੰ ਨਲਕੇ ਲਾਉਣ ਦਾ ਕੰਮ ਸਿੱਖਣ ਲਾਤਾ। ਉਹ ਸਿੰਨੀ ਕੋਲ ਲੱਧਰਾਂ ਆ ਗਿਆ। ਉਹ ਸਿਰੇ ਦਾ ਸ਼ਰਾਰਤੀ ਸੀ। ਰੋਜ਼-ਰੋਜ਼ ਦੇ ਉਲਾਂਭਿਆਂ ਤੋਂ ਤੰਗ ਆ ਕੇ ਉਹਦੇ ਭਾਈਏ ਨੇ ਉਸ ਨੂੰ ਬਿਲਗੇ ਵਾਲੀ ਗੱਡੀ ਚੜ੍ਹਾ ਦਿੱਤਾ। ਮੈਂ ਭੱਠੇ ਵਾਲਿਆਂ ਨੂੰ ਰਹਿ ਕੇ ਉਸ ਨੂੰ ਗਰਾਇਆਂ ਦਾ ਕੰਮ ਸਿੱਖਣ ਭੇਜਿਆ। ਉਹ ਉੱਥੇ ਰਹਿੰਦਾ, ਹਫ਼ਤੇ ਬਾਅਦ ਆਉਂਦਾ। ਬਿਲਗੇ ਤੋਂ ਗਰਾਇਆਂ ਤੱਕ ਤੁਰ ਕੇ ਜਾਂਦਾ, ਤੁਰ ਕੇ ਵਾਪਸ ਆਉਂਦਾ। ਹਫ਼ਤੇ ਭਰ ਲਈ ਸਮਾਨ ਦੀ ਗਠੜੀ ਬੰਨ੍ਹ ਕੇ ਸਿਰ 'ਤੇ ਰੱਖਦਾ ਤੇ ਚੱਲ ਖੁਸਰੋ ਤੁਰ ਕੇ ਫੇਰ ਜਾ। ਮਗਰੋਂ ਉਹ ਨਵਾਂ ਪਿੰਡ ਦੇ ਤਰਖਾਣਾਂ ਨਾਲ ਕੰਮ ਕਰਨ ਲੱਗਿਆ। ਉੱਥੋਂ ਪੂਰਾ ਮਿਸਤਰੀ ਬਣ ਕੇ ਉਹਨੇ ਆਪਣਾ ਕੰਮ ਸ਼ੁਰੂ ਕੀਤਾ ਸੀ। ਉਹ ਆਪਣੀ ਪੋਤਰੀ ਨਿਰਮਲਾ ਨੂੰ ਇਹ ਗੱਲਾਂ ਵਾਰ-ਵਾਰ ਦੱਸਦੀ ਸੀ। ਲਾਲਾ ਕਿਰਪਾ ਰਾਮ ਤਾਂ ਰੌਲੇ ਪਿਆਂ ਤੇ ਕਸੂਰ ਤੱਕ ਆਉਂਦਾ ਅਜਿਹਾ ਬਿਮਾਰ ਹੋਇਆ ਕਿ ਪੁੱਛੋ ਕੁਛ ਨਾ। ਇੱਕ ਦਿਨ ਪਹਿਲਾਂ ਮੱਖਣ ਸਿੰਘ ਨੂੰ ਉਸਨੇ ਆਪਣੇ ਹੱਥੀਂ ਫੂਕਿਆ ਸੀ। ਉਲਟੀਆਂ ਟੱਟੀਆਂ ਨੇ ਉਹਦੀ ਜਾਨ ਲੈ ਲਈ ਸੀ। ਕੋਈ ਦੱਸਦਾ ਤਾਂ ਮੈਨੂੰ ਇਤਬਾਰ ਨਾ ਆਉਂਦਾ। 6 ਫੁੱਟਾ ਜਵਾਨ ਇੰਨੀ ਛੇਤੀ ਕਿੱਦਾਂ ਮਰ ਸਕਦਾ ਸੀ? ਉਹ ਆਪਣੇ ਇਲਾਕੇ ਦਾ ਮੰਨਿਆ ਹੋਇਆ ਬੰਦਾ ਸੀ। 10 ਗਜੀ ਪੱਗ ਬੰਨ੍ਹਦਾ ਸੀ। ਲਾਠੀ ਕਾਣ ਦੀ ਵੀ ਪਰਵਾਹ ਨਾ ਕਰਦਾ। ਸੱਚੀਂ ਤੇਰਾ ਬਾਬਾ ਬਹੁਤ ਕੱਬਾ ਸੀ। ਇੱਕ ਵਾਰੀ ਉਸ ਦੀ ਸ਼ਰਾਬ ਚੋਰੀ ਹੋ ਗਈ। ਜਿਉਂ ਮੈਨੂੰ ਕੁੱਟਣ ਲੱਗਿਆ, 10 ਦਿਨ ਕੁੱਟਦਾ ਰਿਹਾ, ਜਿੱਦਾਂ ਮੈਂ ਕੋਈ ਪਸ਼ੂ ਹੋਵਾਂ। ਮੈਨੂੰ ਕਹਿੰਦਾ, ਸ਼ਰਾਬ ਦਾ ਤੈਨੂੰ ਪਤਾ ਹੈ, ਮੈਨੂੰ ਆਪੇ ਦੱਸ ਦੇ, ਮੈਂ ਤੇਰੇ ਚੋਂ ਕੱਢਣੀ ਹੈ। ਡਰਦੀ ਮਾਰੀ ਮੈਂ ਮੰਨ ਜਾਂਦੀ, ਝੋਟੇ ਜਿੰਨਾ ਤਾਂ ਉਸ ਜ਼ੋਰ ਸੀ। ਫੇਰ ਮੈਂ ਮੁੱਕਰ ਜਾਂਦੀ। ਹੋਇਆ ਏਦਾਂ ਸੀ ਕਿ ਪਿੰਡ ਛਿੰਝ ਪਈ ਸੀ। ਭਲਵਾਨਾਂ ਨੇ ਉਸ ਦੀ ਸ਼ਰਾਬ ਚੋਰੀ ਕੱਢ ਕੇ ਪੀ ਲਈ। ਮੇਰੀ ਚੰਗੀ ਕਿਸਮਤ ਨੂੰ 11ਵੇਂ ਦਿਨ ਉਹਨਾਂ ਪਹਿਲਵਾਨਾਂ ਚੋਂ ਇੱਕ ਪਹਿਲਵਾਨ ਦੁਕਾਨ 'ਚ ਆ ਗਿਆ। ਲੱਗਾ ਸ਼ਰਾਬ ਦੀ ਸਿਫਤ ਕਰਨ। ਉਸ ਪਹਿਲਵਾਨ ਨੂੰ ਉੱਥੇ ਹੀ ਢਾਹ ਲਿਆ। ਉਹ ਆਪਣੀ ਜੁੱਤੀ ਛੱਡ ਕੇ ਦੌੜ ਗਿਆ। ਉਹ ਉਸ ਮਗਰ ਦੌੜਿਆ, ਬੋਲਿਆ, ਸਾਲਿਆ ਤੂੰ ਹੀਆ ਕਿੱਦਾਂ ਕੀਤਾ ਚੋਰੀ ਕਰਨ ਦਾ? ਤੈਨੂੰ ਪਤਾ ਨਹੀਂ ਮੈਂ ਵੀ ਬਿਲਗੇ ਵਾਲਾ ਕਿਰਪਾ। ਲੈ ਹੋਰ ਸੁਣ, ਇਹਦੇ ਤਾਏ ਦਾ ਪੁੱਤ ਸੀ ਰੱਖਾ। ਜਿਸ ਗਲੀ 'ਚੋਂ ਇਹ ਦੋਨੇ ਲੰਘ ਜਾਂਦੇ, ਲੋਕ ਕਹਿੰਦੇ ਅੱਜ ਖੈਰ ਨਹੀਂ। ਰੱਖੇ ਨੇ ਬਾਘਿਆਣੇ ਵਾਲੇ ਸਰਦਾਰਾਂ ਦੀ ਛੋਟੀ ਕੁੜੀ ਚਰਨੀ ਕੱਢ ਕੇ ਲਿਆਂਦੀ ਸੀ।
ਇਹ ਵੀ ਕਿਹੜਾ ਘੱਟ ਸੀ, 12 ਸਾਲ ਮੁਸਲਮਾਨਣੀ ਰਹੀਮੋ ਰੱਖੀ। ਫਿਰ ਇੱਕ ਦਿਨ ਬਿਲਗੇ ਸ਼ਰੇਆਮ ਬਾਜ਼ਾਰ 'ਚ ਕੁੱਟੀ ਤੇ ਛੱਡਤੀ। ਤੇਰਾ ਬਾਬਾ ਬਿਲਗੇ ਤਾਂ ਬਹੁਤਾ ਚਿਰ ਨਹੀਂ ਰਿਹਾ। ਫਿਰ ਮੈਨੂੰ ਕੱਢ ਕੇ ਲੈ ਗਿਆ ਬਾਹਰ ਨੂੰ। ਉਦੋਂ ਸਮੇਂ ਇੱਦਾਂ ਦੇ ਹੁੰਦੇ ਸੀ, ਇੱਕ ਦੂਜੇ ਦੀਆਂ ਤੀਵੀਆਂ ਕੱਢ ਕੇ ਲੈ ਜਾਂਦੇ ਸੀ। ਕਾਹਨੂੰ, ਮੈਂ ਤਾਂ ਉਹਦੀਆਂ ਗੱਲਾਂ 'ਚ ਆ ਗਈ ਸੀ। ਉਹ ਸੁਨੱਖਾ ਵੀ ਬੜਾ ਸੀ। ਤੇਰੇ ਪਿਓ ਦੇ ਨੈਣ ਨਕਸ਼ ਬਿਲਕੁਲ ਉਹਦੇ ਵਰਗੇ ਨੇ, ਪਰ ਰੰਗ ਮੇਰੇ 'ਤੇ ਗਿਆ। ਹੁਣ ਕਿੱਥੇ ਆ ਉਹਦੇ ਵਰਗੇ ਦਰਸ਼ਨੀ ਜਵਾਨ। ਉਹ ਮੈਨੂੰ ਆਪਣੀ ਹਿੱਕ ਦੇ ਜ਼ੋਰ 'ਤੇ ਲੈ ਕੇ ਗਿਆ ਸੀ। ਮੈਂ ਵੀ ਉਹਦਾ ਪੂਰਾ ਸਾਥ ਦਿੱਤਾ। ਉਹਨੂੰ ਮਿਲਣ ਤੋਂ ਪਹਿਲਾਂ ਮੈਂ ਕੀ ਕੀ ਕੀਤਾ ਇਹ ਨਾ ਮੈਨੂੰ ਪੁੱਛੀਂ। ਉਸ ਦੀ ਹੋਣ ਤੋਂ ਬਾਅਦ ਮੈਂ ਕਿਸੇ ਬੰਦੇ ਦੇ ਚਿਹਰੇ ਵੱਲ ਕਦੇ ਨਹੀਂ ਵੇਖਿਆ। ਔਰਤ ਦਾ ਵੀ ਕੋਈ ਧਰਮ ਹੁੰਦਾ ਹੈ, ਕੋਈ ਜਾਤ ਨਹੀਂ ਹੁੰਦੀ। ਹੁਣ ਤੂੰ ਮੈਨੂੰ ਮੇਰੇ ਪੇਕਿਆਂ ਦੀ ਜਾਤ ਨਾ ਪੁੱਛੀਂ। ਜਦੋਂ ਉਹ ਜਿਉਂਦਾ ਸੀ ਉਦੋਂ ਮੇਰੇ ਲਈ ਸੂਰਜ ਚੜ੍ਹਨ ਤੋਂ ਮਗਰੋਂ ਘਰੋਂ ਨਿਕਲਣਾ ਇੱਕ ਤਰ੍ਹਾਂ ਦੀ ਬੰਦਸ਼ ਸੀ। ਜੇ ਜਾਣਾ ਵੀ ਪੈ ਜਾਂਦਾ ਤਾਂ ਮੈਂ ਘੱਗਰਾ ਪਾ ਕੇ ਨਿਕਲਦੀ। ਮੂੰਹ ਸਿਰ ਮੋਟੇ ਕੱਪੜੇ ਨਾਲ ਢਕਿਆ ਹੁੰਦਾ। ਘਰ ਦਾ ਸਾਰਾ ਸਮਾਨ ਉਹ ਆਪ ਜੜ੍ਹਾਂਵਾਲਿਓਂ ਜਾ ਕੇ ਲੈ ਕੇ ਆਉਂਦਾ ਸੀ। ਕੰਮਕਾਰ ਠੀਕ ਠਾਕ ਚੱਲਦਾ ਸੀ। ਘਰ 'ਚ ਕਿਸੇ ਚੀਜ਼ ਦੀ ਤੋਟ ਨਹੀਂ ਸੀ। ਸ਼ਾਹੂਕਾਰਾ ਚੱਲਦਾ ਸੀ, ਨਾਲ ਹੀ 2 ਨੰਬਰ ਦਾ ਕਾਰੋਬਾਰ ਵੀ। ਮਾਂ ਲਈ ਧਰਮ ਕੋਈ ਚੀਜ਼ ਨਹੀਂ ਸੀ। ਉਹ ਸਾਰੀ ਉਮਰ ਕਿਸੇ ਮੰਦਰ ਵਿੱਚ ਗਈ, ਨਾ ਕਿਸੇ ਗੁਰਦੁਆਰੇ ਮੱਥਾ ਟੇਕਿਆ, ਨਾ ਕੰਜਕਾਂ ਬਿਠਾਈਆਂ, ਨਾ ਹੀ ਸ਼ਰੀਕੇ ਭਾਈਚਾਰੇ ਨਾਲ ਮਿਲੀ ਵਰਤੀ। ਉਸ ਦੀ ਆਪਣੇ ਆਂਢ ਗੁਆਂਢ ਵਿੱਚ ਇੱਕ ਦੋ ਘਰਾਂ ਨਾਲ ਮਿਲ ਵਰਤੋਂ ਸੀ ਬਸ। ਉਹ ਆਪਣੇ ਕੰਮ ਨਾਲ ਮਤਲਬ ਰੱਖਦੀ। ਉਸ ਨੂੰ ਲੋਕ ਅੜਬਣੀ ਬੰਤੀ ਕਹਿੰਦੇ। ਸਵੇਰ ਤੋਂ ਸ਼ਾਮ ਤੱਕ ਦਰਵਾਜ਼ਾ ਖੁੱਲ੍ਹਾ ਰਹਿੰਦਾ, ਪਰ ਆਵਾਜ਼ ਮਾਰੇ ਬਿਨਾਂ ਕੋਈ ਕਦੇ ਅੰਦਰ ਪੈਰ ਰੱਖਣ ਦਾ ਹੀਆ ਨਹੀਂ ਸੀ ਕਰ ਸਕਿਆ। ਉਹ ਬਾਹਰ ਬਹੁਤ ਘੱਟ ਨਿਕਲਦੀ ਸੀ। ਪਾਥੀਆਂ ਕੋਠੇ 'ਤੇ ਪੱਥ ਲੈਂਦੀ, ਗਲੀ ਪਾਰ ਪੈਂਦੇ ਢੇਰ 'ਤੇ ਗੰਦ ਮੂਤਰ ਸੁੱਟ ਆਉਂਦੀ, ਲੋਹੇ ਦੇ ਪੱਤਰੇ 'ਤੇ ਸਵਾਹ ਰੱਖਦੀ, ਉਸ 'ਤੇ ਜੰਗਲ ਪਾਣੀ ਦਾ ਕਾਰਜ ਕਰਦੀ। ਵਿਹਲੀ ਹੁੰਦੀ ਤਾਂ ਚਰਖਾ ਕੱਤਣ ਬੈਠ ਜਾਂਦੀ। ਉਸ ਦਾ ਸੁਭਾਅ ਬੜਾ ਹੀ ਅੜਬ ਸੀ। ਜੋ ਉਹਨੇ ਕਹਿ ਤਾ ਘਰ ਵਿੱਚ ਉਹ ਆਪਣੀ ਕਿਸਮ ਦਾ ਕਾਨੂੰਨ ਬਣ ਜਾਂਦਾ। ਭਾਵੇਂ ਕੋਈ ਉਹਦੀ ਧੌਣ ਵੱਢ ਦੇ, ਪਰ ਉਹ ਆਪਣੇ ਬਚਨਾਂ ਤੋਂ ਪਿੱਛੇ ਹਟਣ ਵਾਲੀ ਔਰਤ ਨਹੀਂ ਸੀ। ਮਾਮਾ 2 ਸਾਲ ਗਰਾਇਆਂ ਰਹਿ ਕੇ ਕੰਮ ਸਿੱਖਦਾ ਰਿਹਾ। ਉਹ ਪਿੱਛੇ ਇਕੱਲੀ ਹੁੰਦੀ। ਅਲਫ ਕੱਚੇ ਘਰ ਵਿੱਚ। ਗਲੀ ਵਾਹਵਾ ਵਗਦੀ ਸੀ, ਬਾਹਰਲੀ ਕੰਧ ਹੀ ਪੱਕੀ ਸੀ। ਖੁੱਲ੍ਹਾ ਡੁੱਲ੍ਹਾ ਵਿਹੜਾ, ਅੰਦਰ ਵੜਦਿਆਂ ਨੂੰ ਮੱਝ ਦੀ ਖੁਰਲੀ ਮੱਥੇ ਲੱਗਦੀ। ਉਹ ਇੰਨੀ ਸਫਾਈ ਰੱਖਦੀ ਕਿ ਗੋਹੇ ਨੂੰ ਮੱਝ ਦੇ ਖੁਰਾਂ ਨਾਲ ਨਾ ਲੱਗਣ ਦਿੰਦੀ। ਨਾਲ ਹੀ ਢਾਰਾ ਨੁਮਾ ਰਸੋਈ ਬਣਾਈ ਹੋਈ ਸੀ, ਜਿਸ ਦੇ ਵਾਲੇ ਧੂੰਏਂ ਨਾਲ ਕਾਲੇ ਸ਼ਾਹ ਹੋਏ ਪਏ ਸਨ। ਰਸੋਈ ਦੇ ਬਿਲਕੁਲ ਸਾਹਮਣੇ ਪੱਠੇ ਕੁਤਰਨ ਵਾਲੀ ਮਸ਼ੀਨ ਸੀ। ਪਿੱਛੇ ਦਲਾਨ ਸੀ। ਦਲਾਨ ਦੇ ਖੂੰਜੇ ਹਨੇਰ ਕੋਠੜੀ ਵਰਗਾ ਸਟੋਰ ਸੀ।
ਜਿਸ ਤੋਂ ਦਿਨ ਵਿੱਚ ਵੀ ਅੰਦਰ ਜਾਣ ਤੋਂ ਡਰ ਲੱਗਦਾ। ਘਰ ਦੇ ਖੱਬੇ ਪਾਸੇ ਵੱਡਾ ਕਮਰਾ ਸੀ, ਜਿਸ ਵਿੱਚ ਇੱਕ ਪਾਸੇ ਤੂੜੀ ਪਈ ਹੁੰਦੀ, ਇੱਕ ਪਾਸੇ ਸਿਆਲਾਂ ਵਿੱਚ ਪਸ਼ੂ ਬੰਨ੍ਹਣ ਲਈ ਥਾਂ ਰਾਖਵੀਂ ਰੱਖੀ ਹੁੰਦੀ। ਉੱਥੇ ਹੀ ਮਾਮੇ ਦਾ ਮੰਜਾ ਹੁੰਦਾ। ਵਿਆਹ ਤੋਂ ਬਾਅਦ ਵੀ ਉਸ ਦਾ ਬੈੱਡ ਉੱਥੇ ਹੀ ਡਿੱਠਾ। ਉਸ ਲਈ ਘਰ ਵਿੱਚ ਪਈਆਂ ਫਾਲਤੂ ਚੀਜ਼ਾਂ ਦਾ ਕੋਈ ਨਾ ਕੋਈ ਅਰਥ ਹੁੰਦਾ। ਉਹ ਬਚੀਆਂ ਹੋਈਆਂ ਰੋਟੀਆਂ ਨੂੰ ਸੁੱਟਦੀ ਨਾ, ਸੁਕਾ ਕੇ ਰੱਖ ਲੈਂਦੀ। ਇਹਨਾਂ ਨੂੰ ਉਹ ਟੁਕੜੇ ਕਹਿੰਦੀ। ਹਫ਼ਤੇ ਕੁ ਮਗਰੋਂ ਉਹ ਦੁਪਹਿਰ ਨੂੰ ਟੁਕੜੇ ਧਰਦੀ। ਉਸ ਦੀ ਮਾਮੀ ਨਾਲ ਬਣਦੀ ਨਹੀਂ ਸੀ। ਉਸ ਦਾ ਸੁਭਾਅ ਸੀ ਕਿ ਨੂੰਹਾਂ ਨੂੰ ਆਪਣੀ ਜੁੱਤੀ ਥੱਲੇ ਰੱਖਿਆ ਜਾਣਾ ਚਾਹੀਦਾ ਹੈ। ਨੂੰਹ ਦੀ ਜ਼ਿੰਮੇਵਾਰੀ ਸਿਰਫ ਘਰ ਦੇ ਕੰਮਾਂ ਤੱਕ ਸੀਮਤ ਹੈ। ਮਾਮੀ ਅੰਦਰ ਹੀ ਅੰਦਰ ਕੁੜ੍ਹਦੀ ਰਹਿੰਦੀ, ਪਰ ਅੱਗੋਂ ਸਵਾਲ ਜਵਾਬ ਨਾ ਕਰਦੀ। ਪਹਿਲਾਂ ਪਹਿਲਾਂ ਉਸ ਨੂੰ ਇਹ ਗੱਲ ਵੀ ਅਜੀਬ ਲੱਗਦੀ ਕਿ ਮਾਂ ਕਿਤੇ ਜਾਂਦੀ ਆਉਂਦੀ ਕਿਉਂ ਨਹੀਂ, ਨਾ ਹੀ ਉਸ ਨੂੰ ਜਾਣ ਦਿੰਦੀ ਹੈ। ਜਦੋਂ ਮਾਮੀ ਦੇ ਪੇਕਿਆਂ ਤੋਂ ਕੋਈ ਆਉਂਦਾ ਤਾਂ ਉਹਦਾ ਮੱਥਾ ਤਿਉੜੀਆਂ ਨਾਲ ਭਰ ਜਾਂਦਾ। ਉਹ ਸਿੱਧੇ ਮੂੰਹ ਉਹਨਾਂ ਨਾਲ ਗੱਲ ਨਾ ਕਰਦੀ, ਚੁੱਪ ਵੱਟੀ ਰੱਖਦੀ। ਮਾਮੀ ਵੇਖਦੀ ਕਿ ਉਹਦੀਆਂ ਅੱਖਾਂ 'ਚ ਅੱਥਰੂ ਹੁੰਦੇ। ਉਹ ਰੋਣ ਰੋਣ ਨੂੰ ਕਰਦੀ, ਪਰ ਰੋਂਦੀ ਨਾ। ਉਹਨਾਂ ਦੇ ਜਾਣ ਤੋਂ ਬਾਅਦ ਉਹ ਆਨੀ ਬਹਾਨੀ ਮਾਮੀ ਨਾਲ ਲੜਦੀ। ਮਾਮੀ ਨੂੰ ਇਸ ਗੱਲ ਦੀ ਸਮਝ ਨਾ ਲੱਗਦੀ ਕਿ ਚੰਗੀ ਭਲੀ ਮਾਂ ਨੂੰ ਕਿਹੜਾ ਸੱਪ ਲੜ ਗਿਆ, ਉਸ ਕੋਲੋਂ ਕਿਹੜਾ ਗੁਨਾਹ ਹੋ ਗਿਆ। ਉਹਦੇ ਪੇਕਿਆਂ ਦੇ ਚੀਜ਼ ਵਸਤ ਦੇ ਜਾਂਦੇ ਤਾਂ ਮਾਂ ਦਾ ਹੌਂਕਾ ਨਿਕਲ ਜਾਂਦਾ। ਉਹ ਕਹਿੰਦੀ, ਕੁੜੇ ਰਾਜ, ਐਵੇਂ ਨਾ ਉਹਨਾਂ ਦਾ ਖਰਚ ਕਰਾਇਆ ਕਰ, ਜਿਹਨੇ ਧੀ ਦੇਤੀ ਪਿੱਛੇ ਕੀ ਰੱਖਿਆ। ਰਾਜ ਦੇ ਮਨ ਵਿੱਚ ਆਉਂਦਾ ਕਿ ਉਹ ਸੱਸ ਕੋਲੋਂ ਉਹਦੇ ਪੇਕਿਆਂ ਬਾਰੇ ਪੁੱਛੇ, ਪਰ ਉਸਦੇ ਕਪੱਤੇ ਸੁਭਾਅ ਕਾਰਨ ਉਸਦਾ ਹੀਆ ਨਾ ਪੈਂਦਾ। ਉਸ ਦੇ ਕਰਖਤ ਸੁਭਾਅ ਕਰਕੇ ਕੋਈ ਉਹਦੇ ਨਾਲ ਕੋਈ ਸਲਾਹ ਵੀ ਨਾ ਕਰਦਾ। ਉਹ ਤਾਂ ਇੱਥੋਂ ਤੱਕ ਸਖਤਾਈ ਕਰਕੇ ਰੱਖਦੀ ਕਿ ਮਾਮੀ ਟੀਨ ਦੇ ਪੱਤਰੇ 'ਤੇ ਹੀ ਹੱਗ ਸਕਦੀ ਸੀ। ਨੀਵੀਂ ਪਾ ਕੇ ਢੇਰ 'ਤੇ ਸੁੱਟ ਆਉਂਦੀ। ਕਈ ਕਈ ਦਿਨ ਉਸ ਨੂੰ ਕਬਜ਼ ਰਹਿੰਦੀ। ਮਾਂ ਤੋਂ ਡਰਦੀ ਉਹ ਜ਼ਬਾਨ ਨਾ ਖੋਲ੍ਹਦੀ। ਮਾਮਾ ਜੋ ਕਮਾਉਂਦਾ ਨਾਲੋਂ ਨਾਲ ਮਾਂ ਨੂੰ ਫੜਾਈ ਜਾਂਦਾ। ਘਰ ਲਈ ਕੋਈ ਚੀਜ਼ ਖਰੀਦਣੀ ਹੁੰਦੀ, ਪਹਿਲਾਂ ਉਹ ਮਾਂ ਤੋਂ ਹਾਂ ਕਰਾਉਂਦਾ, ਫੇਰ ਹੀ ਪੈਸੇ ਖਰਚਦਾ। ਉਸ ਦਾ ਸਿੱਧ ਪੱਧਰਾ ਸਿਧਾਂਤ ਸੀ, ਘੱਟ ਖਾ ਲੈਣਾ, ਟਾਕੀਆਂ ਲਾ ਕੇ ਪਹਿਨ ਲੈਣਾ। ਨਾ ਤਾਂ ਕਿਸੇ ਹੱਟੀਓਂ ਉਧਾਰ ਸਮਾਨ ਲਿਆਉਣਾ, ਨਾ ਹੀ ਕਿਸੇ ਕੋਲੋਂ ਉਧਾਰ ਫੜਨਾ। ਕੋਈ ਮੰਗ ਲਏ ਤਾਂ ਹਾਂ ਨਹੀਂ ਕਰਨੀ, ਜੇ ਹਾਂ ਕਰਨੀ ਹੀ ਪੈ ਜੇ ਤਾਂ 100 ਵਾਰ ਸੋਚਦੀ। ਇਸ ਦਾ ਇੱਕ ਕਾਰਨ ਇਹ ਵੀ ਸੀ ਕਿ ਇਸ ਬਾਰੇ ਉਸ ਨੂੰ ਠੋਕਰ ਲੱਗ ਚੁੱਕੀ ਸੀ। ਨਾਨੇ ਨੇ ਕਈਆਂ ਕੋਲੋਂ ਪੈਸੇ ਲੈਣੇ ਸੀ, ਰੌਲਿਆਂ ਵੇਲੇ ਦੇਣ ਵਾਲੇ ਅੱਖਾਂ ਫੇਰ ਗਏ। ਕਿਸੇ ਨੇ ਉਸ ਨੂੰ ਦੱਸਿਆ, ਕਿਰਪੇ ਨੇ ਮਰਨ ਤੋਂ ਪਹਿਲਾਂ ਆਪਣੀ ਡੱਬ 'ਚੋਂ ਸੋਨੇ ਦੀ ਅੱਧਾ ਕਿਲੋ ਡਲੀ ਕੱਢ ਕੇ ਜ਼ਮੀਂਦਾਰ ਕਿਰਪਾਲ ਸਿੰਘ ਨੂੰ ਫੜਾਈ ਸੀ ਕਿ ਜੇ ਮੈਂ ਕਿਤੇ ਮਰ ਖੱਪ ਗਿਆ ਤਾਂ ਆਪਣਾ ਧਰਮ ਪੁਗਾ ਕੇ ਬੰਤੀ ਨੂੰ ਦੇ ਦੀਂ। ਕਿਰਪਾਲ ਸਿੰਘ ਪੱਤਰਾ ਵਾਚ ਗਿਆ ਸੀ। ਉਸ ਦੇ ਘਰ 5 ਵਾਰ ਚੋਰੀ ਹੋਈ, 3 ਵਾਰ ਪਾਕਿਸਤਾਨ 'ਚ ਤੇ 2 ਵਾਰੀ ਇੱਧਰ। ਫੇਰ ਉਹਨਾਂ ਸਾਹਮਣੇ ਵਾਲਾ ਪਲਾਟ ਖਰੀਦ ਲਿਆ। ਮੱਝਾਂ ਦੀਆਂ ਖੁਰਲੀਆਂ ਉੱਧਰ ਚਲੀਆਂ ਗਈਆਂ। ਉਸ ਕੋਲ ਜਿਹੜਾ ਗਹਿਣਾ ਗੱਟਾ ਹੁੰਦਾ ਉਹ ਇੱਕ ਡੱਬੇ 'ਚ ਪਾ ਕੇ ਰੱਖਦੀ, ਨਾਲ ਹੀ ਨਗਦੀ ਵੀ। ਉਹ ਸੌਣ ਲੱਗਿਆਂ ਡੱਬਾ ਆਪਣੇ ਸਿਰਹਾਣੇ ਰੱਖ ਲੈਂਦੀ।
ਗਰਮੀਆਂ ਨੂੰ ਵਿਹੜੇ ਵਿੱਚ ਪਈ ਪੱਖੀ ਨਾਲ ਝੱਲ ਮਾਰਦੀ ਰਹਿੰਦੀ। ਦਿਨੇ ਇਹ ਡੱਬਾ ਸੰਦੂਕ 'ਚ ਪਿਆ ਹੁੰਦਾ। ਲਾਗ ਡਾਟ ਵਾਲਿਆਂ ਨੂੰ ਹਰ ਚੀਜ਼ ਦੀ ਵਿੜਕ ਰਹਿੰਦੀ ਹੈ, ਹਰ ਗੱਲ ਦੀ ਸੂਹ ਰੱਖਦੇ ਨੇ ਉਹ। ਦੋ ਵਾਰੀ ਚੋਰੀ ਹੋਈ, ਘਰ ਵਿੱਚੋਂ ਡੱਬਾ ਹੀ ਚੋਰੀ ਹੋਇਆ। ਕਿਧਰੋਂ ਖਾਲੀ ਡੱਬਾ ਹੱਥ ਲੱਗਿਆ ਬਾਅਦ 'ਚ। ਲੋਕ ਉਸ ਨੂੰ ਮੱਤਾਂ ਦਿੰਦੇ, ਬੇਬੇ ਤੂੰ ਕਿਹੜੇ ਯੁੱਗ 'ਚ ਰਹਿੰਦੀ ਐ? ਅੱਜ ਕੱਲ੍ਹ ਤਾਂ ਲੋਕ ਹਜ਼ਾਰ ਖੰਡ ਤੋਂ ਜ਼ਿਆਦਾ ਪਾਈ ਵੀ ਘਰੇ ਨਹੀਂ ਰੱਖਦੇ, ਤੇਰੀ ਮੱਤ ਨੂੰ ਕੀ ਹੋਈ ਜਾਂਦਾ? ਉਸ ਨੂੰ ਆਪ ਇਸ ਗੱਲ ਦੀ ਹੈਰਾਨੀ ਹੁੰਦੀ। ਉਹ ਮਨ ਨਾਲ ਵਿਚਾਰ ਕਰਦੀ, ਸਮੇਂ-ਸਮੇਂ ਦੀਆਂ ਗੱਲਾਂ ਨੇ। ਕਿੱਥੇ ਡਰਦੇ ਮਾਰੇ ਚੋਰ ਇਸ ਘਰ ਵੱਲ ਮੂੰਹ ਨਹੀਂ ਸੀ ਕਰਦੇ, ਹੁਣ ਉਸ ਨੂੰ ਇਸ ਗੱਲ ਦਾ ਪਤਾ ਵੀ ਲੱਗ ਜਾਂਦਾ ਕਿ ਚੋਰੀ ਕਿਸਨੇ ਕਰਾਈ ਹੈ। ਪਰ ਉਹ ਬੁੱਕਲ ਵਿੱਚ ਮੂੰਹ ਦੇ ਕੇ ਸੋਚਦੀ, ਮਨਾ ਸਬਰ ਕਰ ਲੈ, ਸੋਚ ਲੈ ਇਹ ਤੇਰੇ ਕਰਮਾਂ 'ਚ ਹੀ ਨਹੀਂ ਸੀ। ਜੇ ਚੂਹੜ ਨੂੰ ਪਤਾ ਲੱਗ ਗਿਆ ਤਾਂ ਖੂਨ ਖਰਾਬਾ ਹੋਊਗਾ, ਉਹਦੀ ਸ਼ਰਾਬ ਅੱਗੇ ਹੀ ਭੈੜੀ ਹੈ, ਇਕੱਲਾ ਪੁੱਤ ਅੱਗੋਂ ਗਲੀ ਗੁਆਂਢ ਤਮਾਸ਼ਾ ਦੇਖਣ ਵਾਲਾ। ਲੰਮੀ ਸੋਚ ਕੇ ਉਹ ਕੌੜਾ ਘੁੱਟ ਭਰ ਲੈਂਦੀ। ਉਸ ਨੂੰ ਆਪਣਾ 100 ਸੁੱਖਾਂ ਨਾਲ ਲਿਆ ਪੁੱਤ ਪਿਆਰਾ ਸੀ। ਉਹ 6 ਕੁੜੀਆਂ ਬਾਅਦ ਹੋਇਆ ਸੀ। ਉਸ ਦੇ ਬਾਪੂ ਨੇ ਉਸ ਨੂੰ ਛੱਜ 'ਚ ਪਾ ਕੇ ਇੱਕ ਵਾਲਮੀਕਣ ਤੋਂ ਮੁੱਲ ਵਿੱਚ ਲਿਆ ਸੀ। ਮਾਮਾ ਗੱਲ-ਗੱਲ ਤੇ ਪੰਗਾ ਲੈਂਦਾ। ਉਸ ਵਿੱਚ ਝੋਟੇ ਜਿੰਨਾ ਜ਼ੋਰ ਸੀ। ਇੱਕ ਤਾਂ ਉਸ ਦਾ ਕੰਮ ਬੜੇ ਜ਼ੋਰ ਵਾਲਾ ਸੀ। ਉਹ ਬੋਰ ਕਰਨ ਵਾਲੀਆਂ ਨਾਲਾਂ ਦੇ ਬਾਲੇ ਕੱਢਦਾ, ਜ਼ਿੱਦ-ਜ਼ਿੱਦ ਕੇ ਇੱਕ ਹੱਥ ਨਾਲ ਗਾਡਰ ਚੁੱਕਦਾ। ਜਿੱਥੇ ਕਿਤੇ ਵੀ ਜਾਂਦਾ ਉਹ ਪਿਲਾ ਦਿੰਦੇ। ਉਹ ਘਰੋਂ ਅੱਧੀ ਕੁ ਫਰਲਾਂਗ ਦੂਰੋਂ ਹੀ ਚੀਕਾਂ ਮਾਰਨ ਲੱਗ ਜਾਂਦਾ। ਕੋਈ ਉਸ ਨੂੰ ਭੂਤਰਿਆ ਸਾਨ੍ਹ ਕਹਿੰਦਾ, ਕੋਈ ਵਿਗੜਿਆ ਸੁਨਿਆਰਾ ਕਹਿੰਦਾ। ਉਹ ਗੰਦ ਬਕਦਾ, ਅੱਗੋਂ ਕੋਈ ਨਾ ਕੁਸਕਦਾ। ਮਾਂ ਅੰਦਰ ਬੈਠੀ ਬੁਰੇ ਸਮੇਂ ਤੋਂ ਬਚਣ ਲਈ ਆਪਣੇ ਆਪ ਨਾਲ ਗੱਲੀਂ ਪੈ ਜਾਂਦੀ, ਵੇ ਪੁੱਤ, ਤੂੰ ਆਹ ਕੀ ਕਰਨ ਲੱਗ ਪਿਐਂ? ਤੇਰਾ ਬਾਪੂ ਤਾਂ ਬਾਹਰ ਜੋ ਮਰਜ਼ੀ ਕਰਦਾ ਰਿਹਾ, ਪਰ ਪਿੰਡ ਦੀ ਜੂਹ 'ਚ ਉਸਨੇ ਕਦੇ ਕਿਸੇ ਨੂੰ ਮੰਦਾ ਨਹੀਂ ਸੀ ਬੋਲਿਆ। ਕਿਸੇ ਦੀ ਧੀ ਭੈਣ ਨੂੰ ਕਦੇ ਮਾੜੀ ਅੱਖ ਨਾਲ ਨਹੀਂ ਸੀ ਵੇਖਿਆ। ਉਹ ਤਾਂ ਛੇਤੀ ਕਿਤੇ ਧੀ ਦੀ ਗਾਲ੍ਹ ਵੀ ਨਹੀਂ ਸੀ ਕੱਢਦਾ। ਪਿੰਡ ਦੀ ਧੀ ਭੈਣ ਨੂੰ ਆਪਦੀ ਧੀ ਭੈਣ ਮੰਨਦਾ ਸੀ। ਕੱਬਾ ਤਾਂ ਉਹ ਤੇਰੇ ਨਾਲੋਂ ਕਈ ਗੁਣਾ ਜ਼ਿਆਦਾ ਸੀ, ਪਰ ਉਹ ਅਸੂਲੀ ਬੰਦਾ ਸੀ, ਪੂਰਾ ਰਾਜਪੂਤ। ਮਾਮਾ ਘਰ ਅੱਗੇ ਆ ਕੇ ਬੱਕਰੇ ਬੁਲਾਉਂਦਾ, ਹੈ ਕੋਈ ਮਾਈ ਦਾ ਲਾਲ ਜਿਹੜਾ ਚੂਹੜ ਸਿੰਘ ਮਿਸਤਰੀ ਅੱਗੇ ਖੜ੍ਹ ਜੇ? ਓਏ ਮੈਂ ਕਿਰਪੇ ਦਾ ਮੁੰਡਾ, ਉਹੀ ਕਿਰਪਾ ਜੀਹਤੋਂ ਡਰਦੇ ਲੋਕ, ਉਹਦੀ ਭੈਣ ਨੂੰ ਉਹਦੀ ਨੂੰ। ਉਹ ਉਸ ਦਾ ਸਾਈਕਲ ਫੜਦੀ, ਉਹ ਸਾਈਕਲ ਨੂੰ ਛੱਡ ਕੇ ਮਾਂ ਨੂੰ ਜੱਫੀ ਪਾ ਲੈਂਦਾ। ਉਹ ਕਹਿੰਦੀ, ਚੱਲ ਪਹਿਲਾਂ ਅੰਦਰ ਚੱਲ। ਨਹੀਂ ਮਾਂ, ਤੇਰਾ ਨਾਂ ਲੈ ਕੇ ਚੀਕ ਮਾਰਨੀ ਹੈ। ਹੈ ਕੋਈ ਮੇਰੀ ਮਾਂ ਵਰਗੀ ਧਰਮੀ ਬੁੜੀ ਇਸ ਪਾਸੇ 'ਚ, ਦੱਸੋ ਓਏ। ਉਹ ਉਸ ਨੂੰ ਮਸਾਂ ਰੋਕਦੀ, ਅੰਦਰ ਲਿਜਾ ਕੇ ਮੰਜੇ ਤੇ ਪਾਉਣ ਦੀ ਕਰਦੀ। ਰੋਟੀ ਦਾ ਪੁੱਛਦੀ ਤਾਂ ਅੱਗੋਂ ਉਹ ਨਾਂਹ ਵਿੱਚ ਸਿਰ ਹਿਲਾਉਂਦਾ। ਉਹ ਕਮੰਡਲ ਭਰ ਕੇ ਦੁੱਧ ਦਾ ਸਿਰਹਾਣੇ ਰੱਖ ਕੇ ਦਲਾਨ 'ਚ ਜਾਣ ਲੱਗਦੀ ਤਾਂ ਉਹ ਮਾਂ ਨੂੰ ਜਾਣ ਨਾ ਦਿੰਦਾ। ਮਾਂ ਨੀ ਮਾਂ, ਤੂੰ ਇੱਥੇ ਬੈਠ, ਮੈਨੂੰ ਇੱਕ ਗੱਲ ਦੱਸ, ਤੇਰੇ ਪੁੱਤ ਵਰਗਾ ਕੋਈ ਮਿਸਤਰੀ ਹੈ ਆਲੇ ਦੁਆਲੇ ਦੇ ਪਿੰਡਾਂ 'ਚ? ਮੇਰੇ ਕੀਤੇ ਬੋਰਾਂ ਨੂੰ ਲੋਕ ਯਾਦ ਕਰਦੇ ਨੇ, ਤੂੰ ਜਵਾਬ ਕਿਉਂ ਨਹੀਂ ਦਿੰਦੀ? ਜੇ ਮੈਂ ਇੰਨਾ ਕੁ ਢਿੱਲਾ ਟੱਪਾ ਨਾ ਕਰਾਂ ਤਾਂ ਇਹ ਲੋਕ ਮੈਨੂੰ ਜਿਉਣ ਨਾ ਦੇਣ।
ਮੈਨੂੰ ਪਤਾ ਹੈ, ਸਭ ਪਤਾ ਹੈ, ਮੈਂ ਕੋਈ ਕਮਲਾ ਨਹੀਂ। ਤੂੰ ਆਪ ਤਾਂ ਕਹਿੰਦੀ ਹੁੰਨੀ ਏ ਆਪਾਂ ਕਿਸੇ ਦੀ ਈਨ ਨਹੀਂ ਮੰਨਣੀ। ਮੈਂ ਧਰਮ ਦੀ ਕਮਾਈ ਕਰਦਾ, ਸਾਰਾ ਸਾਰਾ ਦਿਨ ਟੁੱਟ ਟੁੱਟ ਕੇ ਮਰਦਾ। ਦੇਖ ਮੇਰੇ ਹੱਥ, ਦੇਖ ਲੋਹੇ ਦੇ ਹੱਥ। ਉਹ ਵੇਖਦੀ ਤਾਂ ਉਸ ਦੀਆਂ ਅੱਖਾਂ ਭਰ ਆਉਂਦੀਆਂ। ਉਸਨੇ ਆਪਣੀ ਨੂੰਹ ਦਾ ਕਦੇ ਮੋਹ ਲਿਹਾਜ਼ ਨਹੀਂ ਕੀਤਾ ਸੀ, ਇੱਕ ਤਰ੍ਹਾਂ ਨਾਲ ਆਪਣੀ ਕੈਦ ਚੋਂ ਬਾਹਰ ਨਹੀਂ ਨਿਕਲਣ ਦਿੱਤਾ ਸੀ। ਪਰ ਜਦੋਂ ਉਸਦੇ ਘਰੇ ਪੋਤਰੀ ਹੋਈ ਤਾਂ ਉਹ ਮੋਮ ਬਣ ਗਈ। 30 ਸਾਲ ਬਾਅਦ ਘਰ ਵਿੱਚ ਬੱਚਾ ਹੋਇਆ ਸੀ। ਉਸ ਘਰ ਦੀ ਅੱਧੀ ਵਾਂਗ ਡੋਰ ਛੱਡ ਦਿੱਤੀ, ਉਸ ਕੁੜੀ ਨੂੰ ਸੰਭਾਲ ਲਿਆ। ਉਹ ਉਸ ਨੂੰ ਪੁੱਤਾਂ ਵਾਂਗ ਪਾਲਣ ਲੱਗੀ। ਹਾਕ ਮਾਰਦੀ ਤਾਂ ਕਹਿੰਦੀ, ਮੇਰਾ ਨਿੰਮਾ ਪੁੱਤ ਨਹੀਂ ਦਿਸਦਾ ਕਿਤੇ। ਉਸ ਦੀ ਹਰ ਲੋੜ ਦਾ ਖਿਆਲ ਰੱਖਦੀ। ਮਾਮੀ ਕੋਲ ਤਾਂ ਕੁੜੀ ਉਦੋਂ ਹੀ ਜਾਂਦੀ ਜਦੋਂ ਦੁੱਧ ਚੁੰਘਣਾ ਹੁੰਦਾ। ਉਹ ਹੀ ਉਸ ਨੂੰ ਨਹਾਉਂਦੀ, ਟੱਟੀ ਪਿਸ਼ਾਬ ਚੁੱਕਦੀ, ਰਾਤ ਨੂੰ ਨਿਰਮਲਾ ਨੂੰ ਆਪਣੀ ਹਿੱਕ ਤੇ ਪਾ ਕੇ ਥਾਪੜਦੀ। ਉਸ ਦੇ ਘਰ ਪੱਖਾ ਨਹੀਂ ਸੀ। ਉਹ ਮਾਮੇ ਨੂੰ ਕਹਿ ਕੇ ਕੁੜੀ ਲਈ ਪੱਖਾ ਮੰਗਵਾਇਆ। ਉਸ ਨੂੰ ਪੱਖੇ ਦੀ ਹਵਾ ਠੀਕ ਨਹੀਂ ਰਹਿੰਦੀ ਸੀ, ਜ਼ੁਕਾਮ ਹੋ ਜਾਂਦਾ ਸੀ। ਉਹ ਮੂੰਹ ਸਿਰ ਲਪੇਟ ਕੇ ਕੁੜੀ ਦੇ ਨਾਲ ਪੈ ਜਾਂਦੀ। ਕੁੜੀ ਦੇ ਸੌਣ ਉਪਰੰਤ ਉਹ ਪੁਆਂਦੀ ਪੈ ਜਾਂਦੀ। ਜਿਸ ਪੱਤੀ ਵਿੱਚ ਉਹਦਾ ਘਰ ਸੀ, ਉਹਨਾਂ ਘਰਾਂ ਲਈ ਉਹ ਇੱਕ ਮਿਸਾਲ ਬਣ ਗਈ ਸੀ, ਬਈ ਰੰਡੇਪਾ ਕੱਟਣਾ ਹੋਵੇ ਤਾਂ ਕੋਈ ਬੰਤੀ ਕੋਲੋਂ ਸਿੱਖੇ। ਬਾਹਰੋਂ ਉੱਜੜ ਕੇ ਆਈ ਤਾਂ ਪੱਲੇ ਕੱਖ ਨਹੀਂ ਸੀ। ਹੁਣ ਵੇਖ ਲੈ, ਕਨਾਲ 'ਚ ਇਹਦਾ ਪੱਕਾ ਘਰ, ਮੁੰਡਾ ਕਮਾਊ, 4 ਬੋਰਾਂ ਦਾ ਕੋਲ ਸਮਾਨ ਹੈਗਾ, 4 ਪਸ਼ੂ ਖੁਰਲੀਆਂ ਤੇ ਬੱਝੇ ਰਹਿੰਦੇ ਆ ਹਰ ਵੇਲੇ। ਕੋਲ ਵਾਹਵਾ ਪੈਸਾ ਲੱਗਦਾ, ਪਰ ਇਹਨੇ ਕਦੇ ਧੂੰ ਨਹੀਂ ਕੱਢੀ। ਲੋਕ ਗੱਲਾਂ ਕਰਦੇ। ਇਕੱਲੀ ਨੇ 4 ਵਾਰ ਪੁੱਤ ਵਿਆਹ ਲਿਆ, ਕਿਸੇ ਜ਼ਨਾਨੀ ਨਾਲ ਕੋਈ ਆਉਣ ਜਾਣ ਨਹੀਂ ਰੱਖਿਆ। ਅਸੂਲਣ ਜ਼ਨਾਨੀ ਹੈ ਇਹ ਤਾਂ। ਨਾ ਭੈਣੇ, ਜ਼ਨਾਨੀ ਨਹੀਂ, ਮਰਦ ਹੈ, ਮਰਦ ਇਹ ਤਾਂ। ਤੂੰ ਦੇਖਿਆ ਨਹੀਂ ਸੀ ਜਦੋਂ ਤੇਰੇ ਗੁਆਂਢੀਆਂ ਨਾਲ ਚੂਹੜ ਲੜ ਪਿਆ ਤਾਂ ਇਸ ਸ਼ੇਰ ਦੀ ਧੀ ਨੇ ਹਵਾ 'ਚ ਟਕੂਆ ਘੁਮਾ ਕੇ ਕਿਹਾ ਸੀ, ਆਓ ਮੈਂ ਵੀ ਵੇਖਾਂ ਕਿਹੜਾ ਵੱਡਾ ਸੂਰਮਾ ਮੇਰੇ ਪੁੱਤ ਦੀ ਵਾਹ ਵੱਲ ਵੇਖਦਾ। ਲੈ ਭੈਣੇ, ਕੋਈ ਡਰਦਾ ਅਗਾਂਹ ਨਹੀਂ ਸੀ ਆਇਆ ਉਦੋਂ। ਆਪਣੀ 93 ਸਾਲਾਂ ਦੀ ਜ਼ਿੰਦਗੀ ਵਿੱਚ ਉਸ ਆਖਰੀ ਸਵਾਸ ਨਿਰਮਲਾ ਦੀਆਂ ਬਾਹਾਂ 'ਚ ਲਿਆ ਸੀ। ਮਾਮੀ ਨੇ ਦੱਸਿਆ ਸੀ ਉਹਦੀ ਅੰਤਿਮ ਇੱਛਾ ਸੀ। ਇਹ ਇੱਛਾ ਉਸਨੇ ਮਰਨ ਤੋਂ ਇੱਕ ਦਿਨ ਪਹਿਲਾਂ ਹੀ ਦੱਸੀ ਸੀ। ਇਹ ਵੀ ਕਿਹਾ ਸੀ, ਕੁੜੇ ਰਾਜ, ਮੈਂ ਤੈਨੂੰ ਜ਼ਿੰਦਗੀ 'ਚ ਬਹੁਤ ਤੰਗ ਕੀਤਾ, ਪਰ ਮੈਂ ਇਹ ਜਾਣ ਬੁੱਝ ਕੇ ਨਹੀਂ ਕੀਤਾ। ਇਹ ਮੇਰੀ ਖਿਝ ਕਾਰਨ ਹੋਇਆ ਜੋ ਵੀ ਹੋਇਆ। ਮੈਂ ਸਾਰੀ ਉਮਰ ਆਪਣੇ ਨਾਲ ਟੁੱਟੀ ਰਹੀ। ਹੁਣ ਤੂੰ ਮੇਰੇ ਨਾਲ ਇੱਕ ਧਰਮ ਕਮਾਈਂ। ਮੈਂ ਤਾਂ ਹੁਣ ਤੁਰ ਜਾਣਾ। ਚੂਹੜ ਨੂੰ ਕਹੀਂ ਕਿ ਉਹ ਮੇਰੀਆਂ ਅਸਥੀਆਂ ਜਿੱਥੇ ਮਰਜ਼ੀ ਪਾ ਆਵੇ, ਪਰ ਆਉਣ ਤੋਂ ਪਹਿਲਾਂ ਉਹ ਇਹਨਾਂ ਨੂੰ ਮੇਰੇ ਪੇਕਿਆਂ ਦੇ ਪਿੰਡ ਜੇਜੋਂ ਦੀ ਫੇਰੀ ਅਵੱਸ਼ ਲੁਆਵੇ। ਜੇ ਮਨ ਮੰਨਿਆ ਤਾਂ ਉੱਥੇ ਨਾਲ ਹੀ ਵਗਦੇ ਚੋਅ 'ਚ ਪਾ ਦੇਵੇ। ਮੈਂ ਜਿਉਂਦੇ ਜੀ ਤਾਂ ਪੇਕੇ ਨਹੀਂ ਜਾ ਸਕੀ, ਪਰ ਮਰ ਕੇ ਹੀ ਸਹੀ। ਮੈਂ ਬਿਸ਼ਨ ਸਿਉਂ ਧਾਮੀ ਜੱਟ ਦੀ ਧੀ ਆਂ। ਮੇਰਾ ਪੇਕਿਆਂ ਦਾ ਨਾਂ ਨਸੀਬੋ ਸੀ। ਅਗਾਂਹ ਉਹਦੇ ਕੋਲੋਂ ਬੋਲਿਆ ਨਹੀਂ ਗਿਆ, ਬਸ ਉਹ ਚੁੱਪ ਹੋ ਗਈ ਸੀ। ਧੰਨਵਾਦ ਦੋਸਤੋ।